ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਬੱਬਰੀ ਬਾਈਪਾਸ ਤੇ ਅੱਜ ਫਿਰ ਇੱਕ ਦੁਰਘਟਨਾ ਹੋਈ, ਜਿੱਥੇ ਗੁਰਦਾਸਪੁਰ ਤੋਂ ਬਟਾਲਾ ਜਾ ਰਹੀ ਫੋਰਚੂਨਰ ਕਾਰ ਨੂੰ ਨਬੀਰਪੁਰ ਸਾਈਡ ਤੋਂ ਆ ਰਹੇ ਇੱਕ ਟਿੱਪਰ ਚਾਲਕ ਨੇ ਟੱਕਰ ਮਾਰ ਦਿੱਤੀ। ਹਾਲਾਂਕਿ ਦੁਰਘਟਨਾ ਦੇ ਵਿੱਚ ਕਾਰ ਚਾਲਕ ਲਖਨ ਦੇ ਮਾਮੂਲੀ ਸੱਟਾਂ ਹੀ ਲੱਗੀਆਂ ਹਨ, ਪਰ ਉਸ ਦੀ ਕਾਰ ਦਾ ਕਾਫੀ ਨੁਕਸਾਨ ਹੋਇਆ। ਟਿੱਪਰ ਚਾਲਕ ਲੋਕਾਂ ਨੂੰ ਇਕੱਠਾ ਹੁੰਦੇ ਦੇਖ ਕੇ ਮੌਕੇ ਤੇ ਹੀ ਫਰਾਰ ਹੋਣ ਵਿੱਚ ਕਾਮਯਾਬ ਹੋ ਗਿਆ। ਉੱਥੇ ਹੀ ਇਕੱਠੇ ਹੋਏ ਲੋਕਾਂ ਨੇ ਮੰਗ ਕੀਤੀ ਕਿ ਬੱਬਰੀ ਬਾਈਪਾਸ ਜੋ ਲਗਾਤਾਰ ਦੁਰਘਟਨਾਵਾਂ ਦਾ ਕਾਰਨ ਬਣ ਰਿਹਾ ਹੈ, ਉੱਥੇ ਚੌਰਾਹੇ ਵਿੱਚ ਟ੍ਰੈਫਿਕ ਸਿਗਨਲ ਲਗਾਏ ਜਾਣ ਤਾਂ ਕਿ ਉਹ ਦੁਰਘਟਨਾਵਾਂ ਤੋਂ ਬਚਾਅ ਹੋ ਸਕੇ।
ਨਾ ਜੀ, ਆਪਣੇ ਗੁਰਦਾਸਪੁਰ ਵਾਲੀ ਸਾਈਡ ਤੋਂ ਬਟਾਲੇ ਜਾਣ ਡਿਆ ਸੀ ਮੈਂ, ਤੇ ਉਧਰੋਂ ਆਪਣੇ ਟਰੱਕ ਆਇਆ ਬੜੀ ਸਪੀਡ 'ਚ, ਲਿਆ ਕੇ ਉੱਤੇ ਚਾੜਤਾ ਸਾਡੇ। ਅਸੀਂ ਬਿਲਕੁਲ ਸਲੋ ਸੀ, ਮੈਂ ਡਿੱਪਰ ਵੀ ਦਿੱਤਾ, ਪਰ ਉਹਨਾਂ ਟਰੱਕ ਵਾਲੇ ਨੇ ਸਿੱਧਾ ਉੱਤੇ ਲਿਆ ਕੇ ਚਾੜਿਆ ਜੀ। ਤੇ ਇੱਧਰ ਪੁਲਿਸ ਨੇ ਅੰਦਰ ਵਾੜਿਆ ਸੀ ਇਹਨੂੰ ਲਿਆ ਕੇ, ਤੇ ਮੈਨੂੰ ਬਾਹਰ ਕੋਈ ਨਹੀਂ, ਇਹਨਾਂ ਨੇ ਫਸਟ ਏਡ ਕੁਛ ਨਹੀਂ ਦਿੱਤੀ, ਤੇ ਉਹ ਦੌੜ ਵੀ ਗਿਆ ਉਹਨਾਂ ਦੇ ਕਮਰੇ ਦੇ ਵਿੱਚ ਆਪ ਹੀ। ਗੱਡੀ ਦਾ ਨੁਕਸਾਨ ਜੀ 5-6 ਲੱਖ ਦਾ, 50 ਲੱਖ ਦੀ ਗੱਡੀ ਆ ਜੀ ਫੋਰਚੂਨਰ। ਸਾਰੀ ਅੱਗੋਂ ਪੂਰੀ ਟੁੱਟ ਗਈ ਜੀ।
ਪਹਿਲੇ ਤਾਂ ਮੈਂ ਤੁਹਾਨੂੰ ਅੱਜ ਜਿਹੜਾ ਐਕਸੀਡੈਂਟ ਹੋਇਆ, ਤੁਸੀਂ ਵੇਖਿਆ ਕਿ ਇੱਕ ਇਹਦੇ ਨਾਲ ਨਾਲ ਹੀ ਇੱਕ ਹੋਰ ਐਕਸੀਡੈਂਟ ਹੋ ਗਿਆ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਕ ਫੋਰਚੂਨਰ ਗੱਡੀ ਲਖਨ ਨਾਂ ਦਾ ਵਿਅਕਤੀ, ਇੱਕ ਮੁੰਡਾ ਨੌਜਵਾਨ, ਉਹ ਲੈ ਕੇ ਬਟਾਲੇ ਨੂੰ ਜਾ ਰਿਹਾ ਸੀਗਾ, ਵਿਆਹ ਸ਼ਾਦੀ ਸੀ। ਔਰ ਦੂਸਰੀ ਸਾਈਡ ਤੋਂ ਜਿਹੜਾ ਕੋਰੀਡੋਰ ਰੋਡ ਹੈਗਾ, ਉਧਰੋਂ ਇੱਕ ਟਿੱਪਰ ਆ ਰਿਹਾ, ਦੋਨਾਂ ਦੀ ਆਪਸ ਵਿੱਚ ਜਿਹੜੀ ਹੈ ਇਹ ਟੱਕਰ ਹੋਈ ਹੈ, ਜਿਹਦੇ ਵਿੱਚ ਫੋਰਚੂਨਰ ਦਾ ਭਾਰੀ ਨੁਕਸਾਨ ਹੋਇਆ। ਮੈਂ ਸਮਝਦਾ ਕਿ ਲਗਭਗ ਜਿਹੜਾ 5-6 ਲੱਖ ਰੁਪਏ ਦਾ ਉਹਨਾਂ ਦਾ ਜਿਹੜਾ ਫੋਰਚੂਨਰ ਦਾ ਨੁਕਸਾਨ ਹੋਇਆ। ਨਵੀਂ ਗੱਡੀ ਸੀ। ਔਰ ਮੈਂ ਖਾਸ ਕਰਕੇ ਪਿਛਲੇ ਟਾਈਮ ਦੇ ਵਿੱਚ ਵੀ, ਮੈਂ ਹੀ ਨਹੀਂ ਸਗੋਂ ਬਹੁਤ ਸਾਰੇ ਸਾਡੇ ਭਰਾ ਇਹ ਜਿਹੜੇ ਹੈਗੇ ਮੀਡੀਆ ਦੇ ਮਾਧਿਅਮ ਰਾਹੀਂ, ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਇਸ ਗੱਲ ਨੂੰ ਟਾਈਮ ਟੂ ਟਾਈਮ ਜਿਹੜੇ ਚੱਕਦੇ ਰਹੇ ਨੇ ਕਿ ਇਸ ਜਗ੍ਹਾ ਦੇ ਉੱਤੇ ਜਿਹੜਾ ਵਾ ਬਾਰ-ਬਾਰ ਐਕਸੀਡੈਂਟ ਹੋ ਰਹੇ ਨੇ, ਬਹੁਤ ਸਾਰੀਆਂ ਗੱਡੀਆਂ ਦੇ ਨੁਕਸਾਨ ਹੁੰਦੇ ਨੇ, ਕਈ ਜਾਨਾਂ ਦੇ ਵੀ ਨੁਕਸਾਨ ਹੋਏ ਨੇ, ਬਹੁਤ ਸਾਰੇ ਐਕਸੀਡੈਂਟਾਂ ਦੇ ਵਿੱਚ ਭਾਰੀ ਚੋਟਾਂ ਵੀ ਕਈਆਂ ਦੇ ਲੱਗੀਆਂ। ਸੋ ਸਮੇਂ-ਸਮੇਂ ਦੇ ਮੁਤਾਬਕ ਲੋਕਾਂ ਨੇ ਇਸ ਚੀਜ਼ ਦੀ ਜਿਹੜੀ ਆ ਡਿਮਾਂਡ ਕੀਤੀ ਕਿ ਇੱਥੇ ਟ੍ਰੈਫਿਕ ਸਿਗਨਲ ਜਿਹੜਾ ਲੱਗਣਾ ਚਾਹੀਦਾ। ਇੱਥੇ ਭਾਰੀ ਟ੍ਰੈਫਿਕ ਸਿਗਨਲ ਦੀ ਜਿਹੜੀ ਆ ਡਿਮਾਂਡ ਹੈਗੀ, ਕਿਉਂਕਿ ਬਾਰ-ਬਾਰ ਲੋਕਾਂ ਦੇ ਨੁਕਸਾਨ ਹੋ ਰਹੇ ਨੇ, ਭਾਰੀ ਗੱਡੀਆਂ ਦੇ ਨੁਕਸਾਨ ਹੋ ਰਹੇ ਨੇ, ਇੱਥੋਂ ਤੱਕ ਕਿ ਜਾਨਾਂ ਵੀ ਜਾ ਸਕਦੀਆਂ ਨੇ। ਮੈਂ ਪੰਜਾਬ ਸਰਕਾਰ ਨੂੰ ਵੀ ਇਹ ਆਪਣੇ ਮਾਨ ਸਰਕਾਰ ਜਿਹੜੀ ਆ ਮੌਜੂਦਾ ਸਰਕਾਰ ਸਾਡੀ, ਉਹਨਾਂ ਨੂੰ ਵੀ ਇਹ ਅਪੀਲ ਕਰਦਾ ਕਿ ਇਸ ਜਿਹੜਾ ਇਹ ਬੱਬਰੀ ਨਾਕਾ ਹੈਗਾ ਮਸੀਹ ਚੌਂਕ, ਇਸ ਜਗ੍ਹਾ ਦੇ ਉੱਤੇ ਟ੍ਰੈਫਿਕ ਸਿਗਨਲ ਜਿਹੜਾ ਲਵਾ ਕੇ ਤੇ ਲੋਕਾਂ ਦੀ ਸੁੱਖ ਸੁਵਿਧਾ ਦੇ ਕੇ, ਸਹੂਲਤ ਦੇ ਕੇ ਲੋਕਾਂ ਨੂੰ ਟ੍ਰੈਫਿਕ ਸਿਗਨਲ ਦੇ ਬੰਧਨ ਦੇ ਵਿੱਚ ਬੰਨਿਆ ਜਾਵੇ, ਤਾਂ ਜੋ ਵੱਡੇ ਲੈਵਲ ਤੇ ਜਿਹੜੇ ਨੁਕਸਾਨ ਹੋ ਰਹੇ ਨੇ ਉਹ ਨੁਕਸਾਨਾਂ ਤੋਂ ਬਚਿਆ ਜਾ ਸਕੇ।
ਮੈਂ ASI Ravinder ਮਸੀਹ, ਬੱਬਰੀ ਨਾਕਾ ਹਾਈਟੈਕ ਬਾਈਪਾਸ। ਇੱਕ ਟਿੱਪਰ ਆ ਰਹੀ ਕਲਾਨੌਰ ਸਾਈਡ ਤੋਂ, ਗੁਰਦਾਸਪੁਰ ਸਾਈਡ ਤੋਂ ਆ ਰਹੀ ਫਾਰਚੂਨਰ ਗੱਡੀ, ਦੋਵੇਂ ਮੈਂ ਮੌਕੇ ਤੇ ਆ ਕੇ ਖੜਾ ਸੀ, ਟੱਕਰ ਹੋ ਗਈ ਆ। ਜਦੋਂ ਮੈਂ ਜਾ ਕੇ ਵੇਖਿਆ ਮੁੰਡੇ ਨੂੰ, ਗੱਡੀ ਵਾਲੇ ਕਾਰ ਵਾਲੇ ਨੂੰ, ਕਾਰ ਦਾ ਨੁਕਸਾਨ ਜ਼ਿਆਦਾ ਹੋ ਗਿਆ ਫਾਰਚੂਨਰ ਦਾ। ਉਹਨੂੰ ਫਸਟ ਦਵਾਈ ਆਪਾਂ, ਤਕਰੀਬਨ ਠੀਕ ਆ, ਬਚਾਅ ਵਾਲਾ, ਸੱਟ ਨਹੀਂ ਕੋਈ ਗੱਲ ਲੱਗੀ, ਕੋਈ ਸੱਟ ਨਹੀਂ ਲੱਗੀ ਕੋਈ ਵੀ। ਜਿਹੜਾ ਡਰਾਈਵਰ ਸੀ ਟਿੱਪਰ ਵਾਲਾ, ਉਹ ਮੈਂ ਫੜ ਲਿਆ ਸੀ, ਭਾਲਿਆ ਸੀ ਕੋਲ। ਜਦੋਂ ਮੈਂ ਅੰਦਰ ਬੰਦ ਰੱਖਿਆ ਕਰਕੇ ਅੰਦਰ ਰੱਖਿਆ ਇਹਨੂੰ ਮੈਂ, ਉਹ ਜਦੋਂ ਸਾਰੇ ਬੰਦੇ ਵੇਖ ਕੇ ਤੇ ਉਹ ਡਰਦਾ ਦਾ ਕੋਈ ਕੁੰਡੀ ਪਿੱਛੇ ਖੋ ਕੇ ਭੱਜ ਗਿਆ। ਆਈਓ ਆ ਗਏ ਨੇ ਥਾਣੇ ਤੋਂ, ਉਹ ਕਰਦੇ ਜੀ ਕਾਰਵਾਈ।